नमस्कार, आप देख रहे हैं A to Z Punjabi news channel की ताज़ा खबर। गांव नंगल खनौदा में सर्वे भवंतु सुखिया सेवा सोसाइटी की तरफ से पंद्रहवां खून दान कैंप लगाया गया और खून दान करने वालों का सम्मान भी किया गया।
ਹਾਂਜੀ ਸਾਹਿਬ ਜੀ, ਤੁਸੀਂ ਅੱਜ ਬਲੱਡ ਡੋਨੇਟ ਕਰਾ ਰਹੇ ਹੋ, ਕਿਉਂ ਕਰਵਾ ਰਹੇ ਹੋ, ਕੀ ਕਾਰਨ ਹੈ?
ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਵੀਰ ਫੌਜੀ ਵੀ ਬਾਰਡਰ ਤੇ ਲੜ ਰਹੇ, ਯਦੀ ਉਹਨਾਂ ਨੂੰ ਲੋੜ ਪੈਂਦੀ ਹੈ ਤੇ ਸਾਡਾ ਬਲੱਡ ਉਹਨਾਂ ਨੂੰ ਦਿੱਤਾ ਜਾਵੇ। ਅਸੀਂ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੈਂਪ ਲਵਾਇਆ। ਅਸੀਂ ਚਾਹੁੰਦੇ ਹਾਂ ਕਿ ਸਾਰੇ ਪਿੰਡ ਵਾਸੀ ਮੁੰਡੇ ਜਿੰਨੇ ਵੀ ਹਨ, ਵੱਧ ਚੜ੍ਹ ਕੇ ਅੱਗੇ ਆਉਣ ਤੇ ਬਲੱਡ ਡੋਨੇਟ ਕਰਨ।
ਤੁਸੀਂ ਪਹਿਲੇ ਵੀ ਕਦੇ ਬਲੱਡ ਡੋਨੇਟ ਕਰਾਇਆ ਜੀ?
ਜੀ, ਮੈਂ ਆਪਣੀ ਲਾਈਫ 'ਚ ਪਹਿਲੇ ਬਲੱਡ ਡੋਨੇਟ ਕੀਤਾ ਹੈ।
ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ ਜੀ।
ਅੱਗੇ ਵੀ ਜੇ ਕੈਂਪ ਲਗਾਉਣਗੇ ਸੁਸਾਇਟੀ ਬਾਰੇ, ਫਿਰ ਕਰੋਗੇ ਡੋਨੇਟ?
ਜੀ, ਅਸੀਂ ਬਿਲਕੁਲ, ਸਾਡਾ ਪਿੰਡ, ਸਾਡੇ ਮੁੰਡੇ ਇਹ ਜਿੰਨੇ ਵੀ ਜਵਾਨ ਮੁੰਡੇ ਹੈਗੇ, ਸਾਰੇ ਮਿਲ ਕੇ ਅਸੀਂ ਡਾਕਟਰ ਦੀ ਹਮੇਸ਼ਾ ਮਦਦ ਕਰਾਂਗੇ ਬਲੱਡ ਡੋਨੇਸ਼ਨ ਮਤਲਬ ਜਦੋਂ ਵੀ ਕੈਂਪ ਲਾਉਣਗੇ।
ਨੌਜਵਾਨਾਂ ਨੂੰ ਕੀ ਸੰਦੇਸ਼ ਦਿਓਗੇ?
ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਆਪਣੇ?
ਨੌ ਨੌਜਵਾਨ ਮੁੰਡੇ ਹੈ ਕਿ ਵੀ ਨਸ਼ੇ ਪੱਤੇ ਦੂਰ ਰਹਿਣ ਤੇ ਅੱਛੀ ਸਿੱਖਿਆ ਤੇ ਅੱਛੇ ਕਦਮਾਂ ਤੇ ਚੱਲਣ, ਫੌਜ ਆਰਮੀ ਜੁਆਇਨ ਕਰਨ ਤਾਂ ਕਿ ਦੇਸ਼ ਦੀ ਸੇਵਾ ਕਰ ਸਕਣ ਉਹ।
ਸਰ, ਅੱਜ ਦਾ ਬਲੱਡ ਡੋਨੇਟ ਕੈਂਪ ਲਗਾਇਆ ਗਿਆ ਨੰਗਲ ਖਨੌੜਾ ਵਿਖੇ, ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ, ਕਿਉਂ ਲਗਾਇਆ ਗਿਆ ਅੱਜ ਦਾ ਕੈਂਪ ਜੀ?
ਸਰ, ਇਹ ਸਾਡੀ ਸੁਸਾਇਟੀ ਦਾ ਪੰਦਰਵਾਂ ਕੈਂਪ ਹੈਗਾ ਆ ਤੇ ਅਸੀਂ ਇਹ ਕੈਂਪ ਐਕਚੁਅਲੀ ਸਾਡੀ ਪਲੈਨਿੰਗ ਸੀਗੀ ਕਿ ਬਲੱਡ ਬੈਂਕਾਂ ਨੂੰ ਕੁਝ ਨਿਰਦੇਸ਼ ਆਏ ਸੀਗੇ ਸਰਕਾਰ ਵੱਲੋਂ ਕਿ ਬਲੱਡ ਬੈਂਕਾਂ ਦੇ ਵਿੱਚ ਬਲੱਡ ਦੀ ਕਮੀ ਨਹੀਂ ਹੋਣੀ ਚਾਹੀਦੀ ਹੈਗੀ, ਤੇ ਉਸ ਕਰਕੇ ਅਸੀਂ ਇਹ ਬਲੱਡ ਕੈਂਪ ਲਗਾਇਆ ਸੀਗਾ ਕਿ ਨਾ ਕਰੇ ਪਰਮਾਤਮਾ ਸਾਡੇ ਫੌਜੀ ਵੀਰਾਂ ਨੂੰ ਕਿਤੇ ਜ਼ਰੂਰਤ ਪੈਂਦੀ ਹੈ ਬਲੱਡ ਦੀ ਤੇ ਬਲੱਡ ਬੈਂਕਾਂ ਦੇ ਵਿੱਚ ਬਲੱਡ ਦੀ ਕਮੀ ਨਾ ਹੋਵੇ। ਇਸ ਕਰਕੇ, ਇਸ ਪਰਪਸ ਦੇ ਕਰਕੇ ਅਸੀਂ ਅੱਜ ਕੈਂਪ ਆਰਗੇਨਾਈਜ਼ ਕੀਤਾ ਹੈ।
ਇਹ ਕਿੰਨਾ ਕੈਂਪ ਸੀਗਾ ਅੱਜ?
ਇਹ ਪੰਦਰਵਾਂ ਕੈਂਪ ਹੈ ਜੀ ਸਾਡਾ।
ਅੱਛਾ ਜੀ, ਇਹ ਕਿਸ ਬੈਨਰ ਹੇਠ ਕੈਂਪ ਲਗਾਇਆ ਗਿਆ ਜੀ?
ਇਹ ਸਾਡੀ ਸੁਸਾਇਟੀ ਸਰਵੇ ਭਵੰਤੂ ਸੁਖੀਨਾ ਸੁਸਾਇਟੀ ਦੇ ਬੈਨਰ ਥੱਲੇ ਕੈਂਪ ਅੱਜ ਲਗਾਇਆ ਗਿਆ ਹੈ।
ਕਿ ਅੱਗੇ ਵੀ ਇਸ ਤਰ੍ਹਾਂ ਕੈਂਪ ਆਰਗੇਨਾਈਜ਼ ਕੀਤੇ ਜਾਣਗੇ?
ਬਿਲਕੁਲ ਜੀ, ਅੱਗ- ਲਗਾਤਾਰ ਸਾਡੇ ਕੈਂਪ ਆਰਗੇਨਾਈਜ਼ ਹੁੰਦੇ ਹੀ ਹੈ ਤੇ ਨੈਕਸਟ ਸਾਡਾ ਕੈਂਪ ਨੈਕਸਟ ਸੰਡੇ ਨੂੰ ਹੈਗਾ ਆ।
ਲਗਭਗ ਕਿੰਨੇ ਕੁ ਯੂਨਿਟ ਇਸ ਵੇਲੇ ਇਸ ਵਕਤ ਤੱਕ ਹੋ ਗਿਆ ਹੈ?
ਅਰਾਊਂਡ ਪੰਜਾਹ ਤੱਕ ਅਸੀਂ ਪਹੁੰਚ ਚੁੱਕੇ ਹਾਂ ਤੇ ਸੱਠ ਦਾ ਸਾਡਾ ਟਾਰਗੇਟ ਹੈਗਾ ਕਿ ਸੱਠ ਯੂਨਿਟਸ ਕਰ ਲਾਂਗੇ।
ਤੇ ਜਿਹੜੇ ਨੌਜਵਾਨ ਸਾਡੇ ਇੱਧਰ ਘੁੰਮਦੇ ਫਿਰਦੇ ਇੱਦਾਂ ਹੀ ਵਿਹਲੇ, ਉਹਨਾਂ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਨੌਜਵਾਨਾਂ ਨੂੰ ਚੰਗੇ ਕੰਮ ਲੱਗਣਾ ਚਾਹੀਦਾ ਹੈ। ਜੇ ਉਹ ਬਲੱਡ ਡੋਨੇਸ਼ਨ ਵਾਲੇ ਪਾਸੇ ਵੀ ਲੱਗਦੇ ਆ ਤੇ ਬਲੱਡ ਇੱਕ ਬਲੱਡ ਦੀ ਜਿਹੜੀ ਯੂਨਿਟ ਹੈਗੀ ਹੈ, ਤਿੰਨ ਜਾਂ ਚਾਰ ਲੋਕਾਂ ਦੀ ਜਾਨ ਬਚਾ ਸਕਦੀ ਹੈ। ਚੰਗੇ ਕੰਮਾਂ ਨੂੰ ਲੱਗੋ, ਨਸ਼ਿਆਂ ਤੋਂ ਦੂਰ ਰਹੋ ਤੇ ਖੇਡਾਂ ਵਾਲੇ ਪਾਸੋਂ ਲੱਗੋ, ਚੰਗੇ ਕੰਮਾਂ ਵਾਲੇ ਪਾਸੇ ਲੱਗਣਾ ਚਾਹੀਦਾ।
ਬਲੱਡ ਡੋਨੇਟ ਕਿਉਂ ਕਰਨਾ ਚਾਹੀਦਾ ਹੈ, ਕਿਉਂ ਜ਼ਰੂਰੀ ਹੈ?
ਬਲੱਡ ਡੋਨੇਟ ਕਰਨਾ ਇਸ ਲਈ ਜ਼ਰੂਰੀ ਹੈ ਕਿਉਂਕਿ ਜਿਹੜੇ ਥੈਲੇਸੀਮੀਆ ਦੇ ਪੇਸ਼ੈਂਟ ਹੈਗੇ, ਕੈਂਸਰ ਪੇਸ਼ੈਂਟ ਹੈਗੇ ਆ, ਉਹਨਾਂ ਨੂੰ ਨੀਡ ਪੈਂਦੀ ਹੈ ਰੈਗੂਲਰ ਬਲੱਡ ਦੀ। ਜੇ ਬਲੱਡ ਬੈਂਕਾਂ ਦੇ ਵਿੱਚ ਬਲੱਡ ਹੋਏਗਾ, ਸੁਸਾਇਟੀਆਂ ਕੈਂਪ ਲਗਾਉਣਗੀਆਂ ਤੇ ਉਹਨਾਂ ਦੀ ਜ਼ਰੂਰਤ ਪੂਰੀ ਹੁੰਦੀ ਹੈ। ਤੇ ਸੈਕੰਡ ਥਿੰਗ ਇਹ ਹੈਗੀ ਹੈ ਕਿ ਬਲੱਡ ਦੇਣ ਨਾਲ ਆਪਣਾ ਜਿਹੜਾ ਸਰੀਰ ਹੈਗਾ ਉਹ ਵੀ ਬੜਾ ਸਵਸਥ ਰਹਿੰਦਾ ਹੈ। ਸਰੀਰ ਦੇ ਵਿੱਚੋਂ ਕਈ ਬਿਮਾਰੀਆਂ ਨਿਕਲ ਜਾਂਦੀਆਂ, ਆਪਣੇ ਹਾਰਟ ਨੂੰ ਸਹੀ ਰ- ਰ- ਰੱਖਦਾ ਹੈ ਤੇ weight ਵੀ ਕੰਟਰੋਲ ਰੱਖਦਾ ਹੈ ਬਲੱਡ ਦੇ ਨਾਲ।
Thank you sir, thank you.
ਇਦਾਂ ਹੈ ਕਿ ਅੱਜ ਜਿਹੜਾ ਇਹ ਕੈਂਪ ਲੱਗਿਆ ਹੈ, ਇਹ ਨੰਗਲ ਨਿਵਾਸੀਆਂ ਦੀ ਮਿਹਨਤ ਸਦਕਾ ਹੀ ਲੱਗਿਆ ਹੈ। ਨੰਗਲ ਯੂਥ ਕਲੱਬ ਹੈਗਾ ਆ, ਇਹਨਾਂ ਦੇ ਸਾਰੇ ਇਹ ਜਿਹੜੇ ਮੈਂਬਰ ਹੈਗੇ ਆ ਖੜੇ ਆ, ਇਹਨਾਂ ਨੇ ਇੱਕ ਕਾਲ ਤੇ ਕੈਂਪ ਆਰਗੇਨਾਈਜ਼ ਕਰਾਇਆ ਔਰ ਦੋ ਦਿਨ ਦੇ ਵਿੱਚ ਆਰਗੇਨਾਈਜ਼ ਕਰਾਇਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਸ ਸਾਰੀ ਟੀਮ ਦਾ, ਇਸ ਸਾਰੇ ਪਿੰਡ ਵਾਸੀਆਂ ਦਾ, ਸਾਰੇ ਯੂਥ ਦਾ।
ਨੰਗਲ ਨੰਗਲ ਖਨੌੜਾ ਜੀ, ਹੈ ਨਾ?
ਨੰਗਲ ਖਨੌੜਾ।
ਠੀਕ ਹੈ ਸਰ। ਬਾਊ ਜੀ, ਤੁਸੀਂ ਅੱਜ ਬਲੱਡ ਡੋਨੇਟ ਕਰਾ ਰਹੇ ਹੋ, ਕਿਉਂ ਕਰਵਾ ਰਹੇ ਹੋ?